ਮੈਂ ਜਿੰਨਾ ਕੁ Amritpal ਨੂੰ ਜਾਣਦਾ, ਜਿਹੜੇ ਬਾਘਾ ਪੁਰਾਣਾ ਨੇ, ਉਹ ਕਦੇ ਕਿਸੇ ਦੀ ਇਦਾਂ ਦੀ ਜਿਹੜੀ ਕੁੱਟਮਾਰ ਹੈ ਜਿਹੜੀ ਉਹ ਨਹੀਂ ਕਰ ਸਕਦੇ। ਮੁੱਖ ਮੰਤਰੀ ਜਿਹੜੇ ਉੱਥੋਂ ਦੇ ਨੇ, ਮਨੀਪੁਰ ਦੇ ਨੇ, ਉਹਨਾਂ ਨੂੰ ਵੈਸੇ ਨੈਤਿਕਤਾ ਦੇ ਆਧਾਰ ਤੇ ਜਿਹੜਾ ਰਿਜ਼ਾਈਨ ਆ ਜਿਹੜਾ ਉਹ ਕਰ ਦੇਣਾ ਚਾਹੀਦਾ ਸੀ। ਇਕੱਲੇ ਮਨੀਪੁਰ 'ਚ ਨਹੀਂ, ਵੈਸੇ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ ਪੂਰੇ ਦੇਸ਼ ਦੇ ਜਿਹੜੇ ਇਹ ਹਾਲਾਤ ਨੇ ਬਣੇ ਹੋਏ ਨੇ।
ਮਣੀਪੁਰ ਦੀ ਘਟਨਾ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਕੱਠ ਕੀਤਾ ਗਿਆ। ਗੁਰਮੀਤ ਸਿੰਘ Meet Hayer ਸਾਡੇ ਨਾਲ ਨੇ। ਮੀਤ ਬਾਈ, ਪੰਜਾਬ ਸਰਕਾਰ ਤੇ ਆਮ ਲੋਕ ਸੜਕਾਂ ਤੇ ਉਤਰ ਆਏ ਨੇ, ਇੰਨਾ ਗੁੱਸਾ ਜੀ?
ਦੇਖੋ ਜੀ, ਮੈਂ ਕਹਿੰਦਾ ਵੀ ਕਿਤੇ ਵੀ ਜੇ ਕੋਈ ਕਿਤੇ ਵੀ ਬੈਠਾ, ਮਤਲਬ ਕਿ ਜਿਹਦੇ ਹਿਰਦੇ ਦੇ ਅੰਦਰ ਮਤਲਬ ਕਿ ਕੋਈ ਵੀ ਸੌਫਟ ਕਾਰਨਰ ਹੈ, ਕੋਈ ਉਹ ਦੇਖੂਗਾ ਵੀਡੀਓ ਹਨਾ ਵੀ ਕਿਸ ਤਰ੍ਹਾਂ ਇੱਕ ਦੋ ਲੇਡੀਜ਼ ਨੂੰ ਮਤਲਬ ਕਿ ਬਿਨਾਂ ਕੱਪੜਿਆਂ ਤੋਂ ਹਨਾ ਵੀ ਜਿਹੜੇ ਲੱਗੇ ਹੋਏ ਆ ਉਹਨਾਂ ਨੂੰ ਭਜਾਉਣ ਤੇ ਜੋ ਵੀ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਸਾਰਿਆਂ ਨੇ ਉਹ ਜਿਹੜੀ ਵੀਡੀਓ ਹੈ ਉਹ ਦੇਖੀ ਹੈ। ਤੇ ਚਲੋ ਘਟਨਾਕ੍ਰਮ ਹੋ ਗਿਆ ਤੇ ਉਸ ਤੋਂ ਦੋ ਮਹੀਨੇ ਉੱਪਰ ਦੀ ਲੰਘ ਜਾਣ, ਇਹ ਕਿਵੇਂ ਪੋਸੀਬਲ ਹੈ ਵੀ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਹੈ ਜਾਂ ਉੱਥੋਂ ਦੇ ਪ੍ਰਸ਼ਾਸਨ ਦੇ ਧਿਆਨ ਵਿੱਚ ਨਾ ਹੋਵੇ, ਐਫ ਆਈ ਆਰ ਤੱਕ ਜਿਹੜੀ ਹੈ ਦਰਜ ਨਹੀਂ ਹੁੰਦੀ, ਤੇ ਦੋ ਮਹੀਨੇ ਬਾਅਦ ਜੇ ਘਟਨਾਕ੍ਰਮ ਸਾਹਮਣੇ ਆਉਂਦਾ ਤਾਂ ਉਸ ਤੋਂ ਬਾਅਦ ਲੋਕ ਸਭਾ ਦਾ ਇਜਲਾਸ ਆ ਰਿਹਾ ਹੈ ਹਨਾ, ਤੇ ਪ੍ਰਧਾਨ ਮੰਤਰੀ ਉੱਥੇ ਬਿਆਨ ਦੇਣ ਲਈ ਤਿਆਰ ਨਹੀਂ। ਤੇ ਉਸ ਤੋਂ ਬਿਨਾਂ ਮੰਨ ਲਓ ਕਿ ਜੇ ਇੱਦਾਂ ਦਾ ਘਟਨਾਕ੍ਰਮ ਹੋ ਗਿਆ ਸੀ, ਕਾਰਵਾਈ ਨਹੀਂ ਹੋਈ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਮੁੱਖ ਮੰਤਰੀ ਜਿਹੜੇ ਉੱਥੋਂ ਦੇ ਨੇ, ਮਨੀਪੁਰ ਦੇ ਨੇ, ਉਹਨਾਂ ਨੂੰ ਵੈਸੇ ਨੈਤਿਕਤਾ ਦੇ ਆਧਾਰ ਤੇ ਜਿਹੜਾ, ਸਤਿ ਸ਼੍ਰੀ ਅਕਾਲ ਜੀ, ਰਿਜ਼ਾਈਨ ਆ ਜਿਹੜਾ ਉਹ ਕਰ ਦੇਣਾ ਚਾਹੀਦਾ ਸੀ। ਤੇ ਮੁੱਖ ਮੰਤਰੀ ਹਜੇ ਤੱਕ ਮਤਲਬ ਕਿ ਉੱਥੇ ਜਿਹੜਾ ਕੋਈ ਕਾਰਵਾਈ ਜਿਹੜੇ ਆ ਉਹ ਕਰਨ ਲਈ ਤਿਆਰ ਨਹੀਂ। ਸੋ ਇਹ ਇਕੱਲੇ ਮਨੀਪੁਰ 'ਚ ਨਹੀਂ, ਵੈਸੇ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ ਪੂਰੇ ਦੇਸ਼ ਦੇ ਜਿਹੜੇ ਇਹ ਹਾਲਾਤ ਨੇ ਬਣੇ ਹੋਏ ਨੇ, ਤੇ ਬੀਜੇਪੀ ਹਰ ਜਗ੍ਹਾ ਤੇ ਜਿਹੜੇ ਕੋਈ ਇੱਦਾਂ ਦੇ ਲੋਕ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਹੈ ਜਿਹੜੀ ਉਹ ਕਰਦੀ ਹੈ। ਉਹ ਭਾਵੇਂ ਯੂਪੀ ਦੀਆਂ ਘਟਨਾਵਾਂ ਹੋਣ, ਉਨਾਓ ਕਾਂਡ ਹੋਇਆ, ਕਠੂਆ ਕਾਂਡ ਹੋਇਆ, ਹਾਥਰਸ ਹੋਇਆ, ਕਿੰਨਾ ਕੁਝ ਪੂਰੇ ਦੇਸ਼ ਦੇ ਵਿੱਚ ਹੁੰਦਾ ਰਿਹਾ ਹੈਗਾ। ਆਹ ਰੀਸੈਂਟਲੀ ਜਿਹੜਾ ਉਹ ਸਾਡੀਆਂ ਮਹਿਲਾਵਾਂ ਜਿਹੜੀਆਂ ਸੀ, ਜਿਹੜੀਆਂ ਪਹਿਲਵਾਨ ਆ, ਉਹ ਧਰਨਾ ਲਾ ਕੇ ਬੈਠੀਆਂ ਰਹੀਆਂ, ਉਹ ਤੇ ਬੀਜੇਪੀ ਦਾ ਐਮਪੀ ਮਤਲਬ ਕਿ ਜਿਹਦੇ ਤੇ ਸਾਫ਼-ਸਾਫ਼ ਦੋਸ਼ ਲਾਏ, ਦੋ ਮਹੀਨੇ ਬੈਠੇ ਰਹੀਆਂ, ਉਹਨਾਂ ਦੀ ਕੁੱਟਮਾਰ ਕੀਤੀ, ਪਰ ਉਹਦੇ ਤੇ ਜਿਹੜਾ ਪਰਚਾ ਦਰਜ ਹੈ ਜਿਹੜਾ ਉਹ ਨਹੀਂ ਕੀਤਾ। ਸੋ ਅੱਜ ਲੋਕ ਸਭਾ 'ਚ ਵੀ ਤੁਸੀਂ ਦੇਖਣਾ ਹੋਵੇ, ਜਿਹੜੇ ਮੈਜੋਰਟੀ ਆਫ ਐਮਪੀਜ਼ ਨੇ ਬੀਜੇਪੀ ਦੇ, ਉਹਨਾਂ ਜਿਹੜੇ ਹੀਨੀਅਸ ਜਿਹੜੇ ਪਰਚੇ ਆ ਉਹ ਚੱਲ ਰਹੇ ਆ। ਸੋ ਇਹ ਸਾਰਾ ਕੁਝ ਜੋ ਦੇਸ਼ 'ਚ ਹੋ ਰਿਹਾ ਤੇ ਜੋ ਮਨੀਪੁਰ 'ਚ ਹੋ ਰਿਹਾ, ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਤੇ ਜਿਹੜਾ ਜਵਾਬ ਹੈ ਆਪਣਾ ਜਿਹੜਾ ਉਹ ਲੋਕ ਸਭਾ ਦੇ ਵੀ ਦੇਣਾ ਚਾਹੀਦਾ।
ਪੰਜਾਬ ਬੀਜੇਪੀ ਤੇ ਹੋਰ ਸਿਆਸੀ ਪਾਰਟੀਆਂ ਦੇ ਪੰਜਾਬ ਦੇ ਨਾਲ ਜਿਹੜੀਆਂ ਸੰਬੰਧਿਤ ਨੇ, ਉਹਨਾਂ ਦੇ ਇਸ ਮੁੱਦੇ ਤੇ ਸਟੈਂਡ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਮੈਨੂੰ ਲੱਗਦਾ ਕਿ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਇਹ ਮਸਲਾ ਇਕੱਲੀ ਰਾਜਨੀਤੀ ਦਾ ਨਹੀਂ, ਇੱਥੇ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਾਨੂੰਨ ਦਾ ਰਾਜ ਹੈ। ਉਹ ਲੋਕਤੰਤਰ ਜਿਹੜਾ ਸਾਡੇ ਸ਼ਹੀਦਾਂ ਨੇ ਸ਼ਹਾਦਤਾਂ ਦੇ ਕੇ ਜਿਹੜਾ ਉਹ ਲਿਆ, ਤੇ ਉਹਦੇ ਵਿੱਚ ਦੇਸ਼ ਦੀਆਂ ਜਿਹੜੀਆਂ ਔਰਤਾਂ ਨੇ, ਉਹ ਵੀ ਉਹ ਔਰਤ ਜਿਹੜੇ ਪਤੀ ਨੇ ਕਾਰਗਿਲ ਦੀ ਲੜਾਈ ਜਿਹੜੀ ਆ ਉਹ ਲੜੀ ਹੋਵੇ, ਜਿਹਨੇ ਇਸ ਦੇਸ਼ ਦੀ ਰੱਖਿਆ ਦੇ ਲਈ ਸਰਹੰਦ 'ਤੇ ਜਿਹੜੀ ਆ ਨੌਕਰੀ ਕੀਤੀ ਹੋਵੇ, ਤੇ ਉਹਦੀ ਪਤਨੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ, ਤੇ ਇਹਦੇ ਲਈ ਮੈਨੂੰ ਲੱਗਦਾ ਵੀ ਭਾਵੇਂ ਪੰਜਾਬ ਹੈ, ਪੰਜਾਬ ਤੋਂ ਤਾਂ ਅਸੀਂ ਐਕਸਪੈਕਟ ਕਰਦੇ ਹਾਂ, ਕਿਉਂਕਿ ਸਾਡਾ ਦੇਸ਼ ਦਾ ਤਾਂ ਇਸ ਦੇਸ਼ ਨੂੰ ਜਿਹੜੇ ਅੱਜ ਮੈਂ ਹੱਕਾਂ ਦੀ ਗੱਲ ਕਰਦਾ, ਜਿਹੜੀ ਆਜ਼ਾਦੀ ਦੀ ਗੱਲ ਕਰਦਾ, ਸਭ ਤੋਂ ਵੱਡਾ ਯੋਗਦਾਨ ਜਿਹੜਾ ਪੰਜਾਬੀਆਂ ਦਾ ਹੈਗਾ। ਸੋ ਸਾਰੇ ਦੇਸ਼ ਨੂੰ, ਕੋਈ ਇਹ ਪਾਰਟੀ ਵਾਲੀ ਗੱਲ ਨਹੀਂ, ਹਰ ਇੱਕ ਇੰਡੀਵਿਜੂਅਲ ਨੂੰ ਜਿਹੜਾ ਸਮਝਦਾ ਕਿ ਮੈਂ ਭਾਰਤੀ ਹਾਂ, ਉਹਨੂੰ ਇਸ ਗੱਲ ਲਈ ਆਪਣਾ ਰੋਸ ਵੀ ਪ੍ਰਗਟ ਪ੍ਰਗਟ ਕਰਨਾ ਚਾਹੀਦਾ। ਜੇ ਸਰਕਾਰ ਇਨਸਾਫ ਨਹੀਂ ਦਿੰਦੀ ਤਾਂ ਸੜਕਾਂ ਤੇ ਵੀ ਆਉਣਾ ਚਾਹੀਦਾ।
ਸਰ, ਆਖਰੀ ਸਵਾਲ ਹੈਗਾ, ਹਲਕਾ ਬਾਗਾ ਪੁਰਾਣਾ ਤੋਂ ਆਮ ਆਦਮੀ ਪਾਰਟੀ ਵਿਧਾਇਕ ਦੇ ਉੱਪਰ ਐਲੀਗੇਸ਼ਨ ਜਿਹੜੇ ਨੇ ਲਗਾਏ ਗਏ ਨੇ, ਕਿਸਕਾ ਬਾਗਾ ਪੁਰਾਣਾ ਦੇ ਵਿਧਾਇਕ ਸਾਹਿਬ ਦੇ ਉੱਪਰ ਲਗਾਏ ਗਏ ਨੇ ਕਿ ਮੇਰੀ ਕੁੱਟਮਾਰ ਕੀਤੀ ਗਈ ਆ, ਉਸ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਜੇਕਰ ਸੱਚ ਪਾਇਆ ਜਾਂਦਾ ਕੋਈ ਕੀਤੀ ਜਾਏਗੀ?
ਦੇਖੋ ਜੀ, ਐਲੀਗੇਸ਼ਨ ਨਹੀਂ, ਐਲੀਗੇਸ਼ਨ ਦਾ ਕੋਈ ਵੀ ਕਿਸੇ ਤੇ ਜਿਹੜਾ ਉਹ ਲਗਾ ਸਕਦਾ ਹੈਗਾ, ਹਨਾ। ਤੇ ਤਾਂ ਜੇ ਕੋਈ ਹੋਊਗੀ ਤਾਂ ਜੇ ਕੋਈ ਕਾਨੂੰਨ ਮੁਤਾਬਕ, ਹਨਾ, ਜੇ ਕੋਈ ਕਿਤੇ ਪ੍ਰੂਵ ਹੁੰਦੇ ਆ। ਪਰ ਮੈਂ ਜਿੰਨਾ ਕੁ Amritpal ਨੂੰ ਜਾਣਦਾ, ਜਿਹੜੇ ਬਾਘਾ ਪੁਰਾਣਾ ਨੇ, ਉਹ ਕਦੇ ਕਿਸੇ ਦੀ ਇਦਾਂ ਦੀ ਜਿਹੜੀ ਕੁੱਟਮਾਰ ਹੈ ਜਿਹੜੀ ਉਹ ਨਹੀਂ ਕਰ ਸਕਦੇ।
ਪੰਜਾਬ ਸਰਕਾਰ ਦਾ ਵਫਦ ਜਾਏਗਾ ਜੀ ਮਣੀਪੁਰ?